ਆਏ ਓਏ, ਅੱਜ ਤਾਂ ਜਵਾਕ ਵੀ ਨਹੀਂ ਆਏ ਚਾਹ ਚੂਹ ਲੈ ਕੇ। ਉਹਨਾਂ ਨੂੰ ਪਤਾ ਬੁੜ੍ਹਾ ਕਿਹੜਾ ਕੰਮ ਦਾ ਕੋਈ, ਕੀ ਪਤਾ ਕਦੋਂ ਕੁ ਆਉਣਗੇ। ਓਏ ਆ ਪਈ ਆ ਸਿਰਹਾਣੇ ਧਰ ਗਏ। ਓਏ ਮੇਰੇ ਸਾਲੇ ਦੇ ਯਾਰ, ਆ ਵੀ ਰਾਹ ਪਏ ਜਾਂਦੇ, ਪਤਾ ਨਹੀਂ ਕਿੱਧਰ ਨੂੰ ਲਿਜਾਣਗੇ। ਚਲੋ ਚਾਹ ਪੀਂਦੇ ਆਂ ਦਿਨੇ, ਬਣਾਉਣੇ ਆ ਸਰੀਰ। ਉਹ ਮੈਂ ਚੋਰ ਦਾ ਨੱਕ ਹੀ ਫਸ ਗਿਆ ਸੀ, ਆਕਸੀਜਨ ਹੀ ਘਟ ਗਈ ਸੀ ਮੇਰੇ ਸਾਲੇ ਦੀ। ਇਹ ਚ ਪੀਂਦੇ ਆ, ਚੂੰਗੜੇ 'ਚ ਤਾਂ ਲੋਟ ਨਹੀਂ ਆਉਂਦੀ ਗੀ। ਮੈਨੂੰ ਕੇਰਾਂ ਸਰੀਰ ਬਣਾਉਣ ਦੇ, ਫੇਰ ਕਰਦੇ ਆ ਕੋਈ ਗੱਲ। ਇਹ ਮੇਰੇ ਸਾਲੇ ਦੀ, ਕੋਈ ਦੀਂਹਦਾ ਤਾਂ ਨਹੀਂ। ਹੁਣ ਫੂਕਾਂਗੇ ਕਾਲਜੇ ਲੋਕਾਂ ਦੇ, ਜਦੋਂ ਬਣ ਗਿਆ ਨਾ ਸਰੀਰ। ਇਹਨੂੰ ਘੋਲ ਦੇ ਸਮਾਰ ਕੇ। ਆ ਮਾਰਨ ਨੂੰ ਫਿਰਦੀ ਆ ਮੇਰੇ ਸਾਲੇ ਦੀ, ਚੂੰਗੜੇ ਚ ਫੜਾ ਗਈ ਚਾਹ ਵੀ ਪਰੋਂ ਗਲੋਂ ਲਹੇ। ਆ ਐਡਾ ਵੱਡਾ ਭਾਂਡਾ ਪਿਆ ਸੀ, ਹੁਣ ਆਊ ਨਜ਼ਾਰਾ, ਹੁਣ ਫੂਕਾਂਗੇ ਜਾ ਕੇ ਪੱਤੀਆਂ ਦੀਆਂ ਪੱਤੀਆਂ। ਹਾ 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 ਹਾ। ਆ ਗਿਆ ਨਜ਼ਾਰਾ, ਹੁਣ ਬਣਿਆ ਸਰੀਰ। ਆਹਾ। ਹਾਏ ਹਾਏ ਹਾਏ, ਓਏ ਆ ਗਈ ਓਏ, ਇੱਥੋਂ ਤੱਕ ਵਗ ਗਈ ਓ ਮੇਰੇ ਸਾਲੇ ਦੀ। ਹੁਣ ਫੂਕੂੰ, ਚਾਂਦੀ ਦੀ ਡੱਬੀ ਆਊ, 10 ਕਿੱਲੇ ਫੂਕ ਦੂੰ ਅੱਜ। ਚੱਲ ਓਏ ਟਿੱਲੂਆ, ਬਣ ਗਿਆ ਸਰੀਰ। ਕਾਲਾਂ ਦੇ ਦਾੜ੍ਹੀਆਂ ਦੂੜੀਆਂ ਲੋਟ, ਪੱਗਾਂ ਪੁੱਗਾਂ। ਹੁਣ ਇਹ ਨਾ ਹੋ ਜਗੀ ਲੋਟ ਪੋਟ। ਉਹ ਮੇਰੇ ਸਾਲੇ ਦਾ ਦਿਨੇ ਕਿੱਲੋ ਦਾ ਜਿੰਦਾ ਲਾ ਗਏ, ਮੈਂ ਕੀ ਕੁਛ ਲੈ ਕੇ ਭੱਜਦਾ ਯਾਰ? ਕਰਨ ਤਾਂ ਮੈਂ ਕੰਮ ਜਾਨਾ ਗਾ। ਵਾਹ ਵੀ ਮੇਰੇ ਸਾਲੇ ਦਾ, ਅੱਜ ਤਾਂ ਯਾਰ ਸਰੀਰ ਕਹਿਣੇ ਚ ਆ, ਮੇਰੇ ਸਾਲੇ ਦਾ ਛਾਂ ਛਾਂ ਕਰੀ ਜਾਂਦਾ। ਚਲ ਜੇ ਇਹਦੀ ਤਾਂ ਲਾਟਾਂ ਕੱਢਦੇ ਆਂ। ਉਹ ਮੇਰੇ ਸਾਲੇ ਦਾ ਯਾਰ, ਜਿਹੜੇ ਕੰਮ ਆਏ ਆਪਾਂ ਉਹੀ ਕੰਮ ਕਰ ਲਈਏ, ਮੁੜ ਕੇ ਊਂ ਨਾ ਕੋਈ ਕੁੱਤ ਕਲੇਸ਼ ਖੜ੍ਹਾ ਹੋ ਜੇ। ਇਹਨੂੰ ਤਾਂ ਮੇਰੇ ਸਾਲੇ ਦੇ ਨੂੰ ਇੱਥੇ ਰੱਖ ਕੇ ਤੇ ਉਧਰੋਂ ਧਰਾਂ ਫਿਰ। ਹਾਂ।
ਮੋਟਰ ਤਾਂ ਦੂਰ ਆ ਤੇ ਨਰਮਾ ਵੀ ਪੰਛ ਐ। ਮੇਰੇ ਛਾਲੇ ਦੀ ਹਵਾ ਦੀ ਹਿਸਾਬ ਨਾਲ ਜੇ ਤਾਂ ਆਹ ਖੂੰਜੇ ਚੋਂ ਲਾਈ ਤਾਂ ਆਹ ਬੰਦਾ ਤਾਂ ਸ਼ਰੀਫ ਆ ਮੇਰੇ ਛਾਲੇ ਦਾ, ਤੇ ਜੇ ਮੰਨ ਲਾ ਵੀ ਉੱਥੋਂ ਲਾਈ ਕਿਸੇ ਦੇ ਊਂ ਨਾ ਹੋਲਾਂ ਬਣ ਜਾਣ। ਚੱਲ ਗਾਹਾਂ ਜਿਹੜੇ ਮੇਰੇ ਛਾਲੇ ਦਾ ਕੀ ਹਿਸਾਬ ਕਿਤਾਬ ਆ, ਕੋਈ ਡਰ ਜਿਹਾ ਵੀ ਲੱਗੀ ਜਾਂਦਾ। ਇੱਥੋਂ ਮੇਰੇ ਛਾਲੇ ਦੀ ਧਰ ਦਿਆਂਦੇ ਆ। ਮੇਰੇ ਛਾਲਿਆਂ ਨੇ ਅਗਲੀ ਵਾਰ ਮੇਰੀਆਂ ਦੋ ਦੋ ਓੜੇ ਹੋਲਾਂ ਬਣਾ ਤੀਆਂ, ਐਤਕੀਂ ਮੈਂ ਵੀ ਫਿਰ ਹੋਲਾਂ ਬਣਾ ਦੂੰ ਇਹਦੀਆਂ। ਯਾਰ ਜੇ ਇੱਥੋਂ ਖਾਲ ਚੋਂ ਧਰ ਦੇਣੇ ਆ ਤੇ ਆਪੇ ਆਖਾਂਗੇ ਨਰਮੇ ਵਾਲਿਆਂ ਨੇ ਲਾਤੀ, ਚਾਹ ਚੂਹ ਕਰਦੇ ਸੀ। ਜੇ ਲਾ ਕੇ ਆਪਾਂ ਘਰੇ ਤਾਂ ਜਾਂਗੇ, ਆਪਾਂ ਕਿਹੜਾ ਪਤਾ ਲੱਗਣ ਦਿੰਦੇ ਆ, ਐਂ ਆਖਾਂਗੇ ਊਂ ਹੀ ਪੈ ਗਈ। ਹੁਣ ਤਾਂ ਮਚਾ ਕੇ ਜਾਊਂਗਾ। ਡੱਬੀ ਵੀ ਗਿੱਲੀ ਹੋਈ ਪਈ ਐ ਮੇਰੇ ਛਾਲੇ ਦੀ।
ਓ ਬਾਬਾ, ਕੀ ਕਰਦਾ?
ਓਏ ਸ਼ੇਰਾ, ਅੱਗ ਲਾਉਣਾ ਯਾਰ।
ਅੱਗ ਨਹੀਂ, ਜੇ ਅੱਗ ਲਾਤੀ ਫਿਰ ਜਾਨਵਰ ਮੱਚ ਜਾਣਗੇ।
ਓਏ ਤੈਨੂੰ ਬੜੀ ਛੂਹ ਆ ਜਵਾਕਾਂ ਜਿਹਾ ਓਏ, ਓਟਰਿਆਂ ਚੋਂ ਹਜੇ ਨਿਕਲਿਆ ਨਹੀਂ।
ਫਿਰ ਕਵਾਂ ਆਪਦੇ ਡੈਡੀ ਨੂੰ?
ਡੈਡੀ ਨੂੰ ਆਖੇਂਗਾ ਤੂੰ ਹੋਰ, ਵੱਡਾ ਸਿਆਣਾ ਬਣਦਾ।
ਓ ਚੱਲ ਓਏ।
ਮੈਂ ਤਾਂ ਲਾਊਂਗਾ ਯਾਰ।
ਤਾਇਆ, ਅੱਗ ਲਾਉਣ ਦਾ ਫਾਇਦਾ ਵੀ ਕੀ ਐ?
ਓਏ ਨੁਕਸਾਨ ਵੀ ਕਿਹੜੇ ਆ ਸ਼ੇਰਾ? ਭੈਣ ਦਾ ਜਦੋਂ ਲਾਤਾ ਤੇ ਗੰਜਾ ਗੰਜਾ ਵਾਹਣ ਨਿਕਲ ਜੂ, ਸਾਫ਼ ਹੋ ਜੂਗਾ, ਵਾਹਣ ਚ ਪਲਾਈ ਪੈ ਜੂਗੀ, ਵਾਹਣ ਸਾਫ਼ ਹੋ ਜੂਗਾ ਤੇ ਫਾਇਦੇ ਹੀ ਫਾਇਦੇ ਆ, ਨਾਲੇ ਮੱਛਰ ਖੱਛਰ ਮਰ ਜੂ ਯਾਰ ਸਾਰਾ। ਨੁਕਸਾਨ ਦੱਸ ਕੀ ਐ ਫਿਰ ਇਹਦਾ?
ਤਾਇਆ, ਜਾਨਵਰ ਸਾਰੇ ਹੋ ਜਾਣਗੇ, ਮੱਚ ਜਾਣਗੇ।
ਓਏ ਜਾਨਵਰ ਯਾਰ ਅੱਗੇ ਤਾਂ ਮੱਚੇ ਨਹੀਂ ਗੇ, ਤੁਸੀਂ ਤਾਂ ਊਂ ਹੀ ਮਾਰੀ ਜਾਂਦੇ ਹੋ ਆਪਦੀਆਂ ਹੀ।
ਨਾਲੇ ਧੂਏਂ ਨਾਲ ਵਾਤਾਵਰਨ ਦੂਸ਼ਿਤ ਹੁੰਦਾਗਾ।
ਊਂ ਸ਼ੇਰਾ ਤੇਰੀ ਇੱਕ ਗੱਲ ਮੰਨਣ ਵਾਲੀ ਐ ਵੀ ਤੇਰੀ ਤਾਈ ਵੀ ਤੰਜ ਮੈਨੂੰ ਲੱਗਦਾ ਖੰਘਦੀ ਐ, ਖਾਊਂ ਖਾਊਂ ਜੇ ਕਰੀ ਜਾਂਦੀ ਐ ਚਾਰ ਚੁਫੇਰੇ।
ਉਹੀ ਤਾਂ ਚੱਕਰ ਆ ਸਾਰਾ ਦਾ, ਉਹ ਧੂੰਆਂ ਧੂੰਆਂ ਹੋ ਜਾਂਦਾ ਜਦੋਂ।
ਓ ਸ਼ੇਰਾ ਕੁਛ ਨਹੀਂ ਹੁੰਦਾ ਫਿਰ, ਮੈਂ ਤਾਂ ਅੱਜ ਤਾਂ ਲਾ ਕੇ ਜਾਊਂ, ਜਦੋਂ ਮੈਂ ਤਾਂ ਹੁਣ ਮਨ ਬਣਾ ਕੇ ਆਇਆ ਹੈਗਾ। ਮੈਂ ਤਾਂ ਹੁਣ ਧਰ ਕੇ ਜਾਊਂਗਾ।
ਉਹ ਤਾਇਆ, ਪਰਚਾ ਪੈ ਜੂਗਾ।
ਓਏ 20 ਵਾਰੀ ਪਰਚੇ ਪਏ ਐ।
ਤੇ ਪੁਲਿਸ ਆ ਜੂਗੀ।
ਓਏ ਆ ਜਾਂਦੇ ਪੁਲਿਸ ਪਲਸ।
ਚੱਲ ਠੀਕ ਐ, ਮੈਂ ਲਾਉਣਾ ਫੋਨ ਪੁਲਿਸ ਨੂੰ।
ਓ ਸ਼ੇਰਾ ਯਾਰ, ਤੂੰ ਤਾਂ ਗਵਾਂਢੀ ਹੋ ਕੇ ਭੈਣ ਦੀ ਭੈਣ ਮੇਰੇ ਨਾਲ ਉਹ ਕਰੀ ਜਾਂਦਾ ਹੈਗਾ। ਉਹ ਮੈਂ ਹੁਣ ਹੋਲਾਂ ਬਣਾ ਦੂੰ ਇਹਦੀਆਂ। ਉਹ ਫੋਨ ਲਾ ਤਾਂ ਨੀ ਦਿੱਤਾ ਕਿਤੇ?
ਬਸ ਲੱਗੀ ਜਾਂਦਾ, ਮਿਲਣ ਵਾਲਾ ਹੈਗਾ।
ਓਏ ਸ਼ੇਰਾ ਫਿਰ ਨਾਲ ਭਜਾ ਯਾਰ, ਨਾਲ ਲੱਗ ਮੇਰੇ ਤੂੰ। ਉਹ ਮੈਨੂੰ ਤਾਂ ਲੱਗਦਾ ਭੱਜ ਨਾ ਜਾਵੇ। ਨਾਲ ਲੱਗ ਯਾਰ ਮੇਰੇ ਤੂੰ। ਓ ਮੇਰੇ ਛਾਲੇ ਦੀ ਹੁਣ ਬੁਝਦੀ ਨਹੀਂ। ਨਾ ਟੱਪ ਜੇ।
ਓ ਸ਼ੇਰਾ, ਮੈਂ ਤਾਂ ਯਾਰ ਬਾਹਲੀ ਵੱਡੀ ਗਲਤੀ ਕਰ ਲਈ ਸੀ। ਮੈਂ ਤਾਂ ਤੇਰੇ ਆਖੇ ਲੱਗ ਕੇ, ਜੇ ਨਾ ਲੱਗਦਾ ਅੱਜ ਤੇ ਸਾਰਾ ਫੂਕ ਦਿੰਦਾ।
ਤਾਇਆ, ਤੂੰ ਐਂ ਕਰ, ਇਹਦੀਆਂ ਗੱਠਾਂ ਬਣਾ ਲਾ, ਪਸ਼ੂਆਂ ਨੂੰ ਪਾ, ਦੁੱਧ ਪੂਰਾ ਦੇਣਗੇ।
ਲੈ ਸ਼ੇਰਾ, ਹੁਣ ਸਾਰੇ ਵਾਹਣ ਦੀਆਂ ਗੱਠਾਂ ਹੀ ਬਣਾਉਂਗਾ। ਚੱਲ ਕੋਈ ਨਹੀਂ, ਹੁਣ ਆਪਾਂ ਬੁਝਾ ਲਈ, ਹੁਣ ਗੱਲ ਗੁੱਲ ਨਾ ਕਰੀਂ ਵੀ ਉਹਨੇ ਅੱਗ ਲਾਈ ਸੀ।
ਨਾ ਨਾ, ਕਿਸੇ ਕੋਲ ਗੱਲ ਨਹੀਂ ਕਰਦਾ।
ਮੈਨੂੰ ਤਾਂ ਪੰਚੇ ਤੋਂ ਬਾਹਲਾ ਹੀ ਡਰ ਲੱਗਦਾ।
ਆ ਚੱਲੀਏ ਸੁਰਖਾਬ। ਆਪਾਂ ਨਰਮਾ ਦੇਖ ਕੇ ਤੇ ਕੱਲ੍ਹ ਨੂੰ ਚੁਗਾਵਾਂਗੇ।
ਮੈਂ ਨਾ ਪੁੱਠਾ ਪੰਗਾ ਹੀ ਲੈ ਲਿਆ ਸੀ ਯਾਰ। ਜਵਾਕ ਜੇ ਤਾਂ ਮੇਰੇ ਸਾਲੇ ਦੇ ਬਾਗੇ ਯਾਰ, ਇੱਥੋਂ ਜੇ ਧਰਦੇ ਨੇ ਯਾਰ। ਪੁਲਿਸ ਨੂੰ ਕਿਹੜਾ ਪਤਾ ਲੱਗਦਾ। ਉਹ ਟਿੱਲੂ ਰਾਮਾ ਜੀ ਅੱਜ ਪਤਾ ਲੱਗ ਗਿਆ ਮੇਰੇ ਸਾਲੇ ਦਾ, ਚਿੱਤੜ ਵੀ ਕੁੱਟ ਦੇਣਗੇ। ਚੱਲ ਓਏ ਟਿੱਲੂ ਰਾਮਾ, ਕਈ ਵਾਰੀ ਜਵਾਕ ਵੀ ਸਿਆਣੀ ਗੱਲ ਕਰ ਜਾਂਦੇ ਆ। ਚੱਲ ਓਏ ਘਰਾਂ ਨੂੰ ਚੱਲੀਏ। ਸ਼ੀਰ ਬਣਾਏ ਐਵੇਂ ਬੇਕਾਰ ਹੀ ਗਏ। ਊਂ ਯਾਰ ਗੱਲ ਵੀ ਸਹੀ ਹੋ ਗਈ ਤੇ ਫਾਇਦਾ ਵੀ ਹੋ ਗਿਆ।